ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵਿਜ਼ਿਟ ਆਪਣੀ ਜਿਹੜੀ ਆ ਦੋਸਤੋ ਹੈਗੀ ਆ ਪਿੰਡ ਸਠਿਆਲਾ। ਸਠਿਆਲਾ ਪਿੰਡ ਜਿਹੜਾ ਦੋਸਤੋ ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਹੈਗਾ। ਪੂਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਦੇ ਨਾਲ, ਇਨਫੋਰਮੇਸ਼ਨ ਪੂਰੀ ਲੈ ਕੇ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ 5 ਅਪ੍ਰੈਲ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ 11:45 ਦਾ ਹੈਗਾ ਮਾਰਨਿੰਗ ਦਾ, ਠੀਕ ਹੈ ਜੀ। ਤੇ ਦੋ ਵਹਿੜਾਂ ਦਿਖਾ ਦਾਂਗੇ, ਇੱਕ ਸਾਹੀਵਾਲ ਪੱਖ ਦੀ ਵਹਿੜ ਹੈਗੀ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ, ਥੱਲੇ ਦੁੱਧ ਕਿੰਨਾ ਹਾਜ਼ਰ ਆ, ਕੀ ਥੱਲੇ ਬੱਚਾ, ਰੇਟ ਭਾਅ ਮੁੱਲ ਕਿੰਨੇ ਰਹਿਣਗੇ, ਉਹ ਪੂਰੀ ਗੱਲਬਾਤ ਆਪਾਂ ਵੀਰ ਹੋਣਾਂ ਨਾਲ ਕਰਾਂਗੇ ਇਨਫੋਰਮੇਸ਼ਨ ਲੈ ਕੇ। ਇੱਕ ਵੱਡੀ ਵਹਿੜ ਪ੍ਰੋਪਰ ਤੁਹਾਨੂੰ ਦਿਖਾਵਾਂਗੇ, 25 ਪਲੱਸ ਆ, 28 29 ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਆ, ਬਿਲਕੁਲ ਰੈਡੀ ਆ, HF ਵਹਿੜ ਹੈਗੀ ਆ ਵੀਰ ਹੋਣਾਂ ਦੇ ਕੋਲ। ਉਹ ਵੀ ਆਪਾਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਐਂਡ ਤੱਕ ਜਿਹੜੇ ਵੀਡੀਓ ਦੇ ਨਾਲ ਬਣੇ ਰਹੋ। ਤੇ ਹੋਰ ਕੁਝ ਜਿਹੜੇ ਨਵੇਂ ਫਾਰਮਰ ਨੇ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਦੋਸਤੋ ਸ਼ੇਅਰ ਕਰ ਦਿਓ, ਤਾਂ ਜੋ ਅੱਗੇ ਨਵੇਂ ਫਾਰਮਰ ਤੱਕ ਆ ਜਿਸ ਕਿਸੇ ਵੀਰ ਨੇ ਵਹਿੜ ਖਰੀਦਣੀ ਆ ਉਹਨਾਂ ਤੱਕ ਜਿਹੜੀ ਵੀਡੀਓ ਪਹੁੰਚ ਸਕੇ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਵੀਰ ਹੁਣਾਂ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਕਾਇਮ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਪਿੰਡ ਸਠਿਆਲੇ ਤੋਂ ਹਾਂ।
ਠੀਕ ਹੈ ਜੀ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ ਵੀਰ ਕੁਲਦੀਪ ਸਿੰਘ, ਪਿੰਡ ਦੇ ਨਾਲ ਹੋਰ ਲੱਗਦੇ ਨਾਲ ਲੱਗਦੇ ਪਿੰਡ ਕਿਹੜੇ ਕਿਹੜੇ?
ਲਾਗੇ ਪਿੰਡ ਬਤਾਲਾ ਪੈਂਦਾ ਏ। ਇਸ ਪਿੰਡ ਸਠਿਆਲੇ ਦੇ ਵਿੱਚ ਇੱਕ ਕਾਲਜ ਆ ਬਹੁਤ ਵੱਡਾ।
ਹਾਂਜੀ।
ਤੇ ਪਿੰਡ ਬਤਾਲਾ ਨਾਲ ਪੈਂਦਾ, ਸਠਿਆਲੇ ਦੇ ਗੜ੍ਹ ਦੇ ਬੰਨੇ ਬਤਾਲਾ, ਬਤਾਲੇ ਰੋਡ ਦੇ ਉੱਪਰ ਸਠਿਆਲਾ।
ਠੀਕ ਹੈ। ਬਾਬੇ ਬਕਾਲੇ ਤੋਂ ਦੂਰੀ ਕਿੰਨੀ ਕੁ ਹੋਵੇਗੀ?
6 ਕਿਲੋਮੀਟਰ ਦੀ।
ਠੀਕ ਆ ਜੀ।
ਹਾਂਜੀ।
ਤੇ ਮਹਿਤਾ ਚੌਂਕ ਤੋਂ ਅੱਗੇ ਥੋੜ੍ਹਾ ਜਿਹਾ ਵੱਧ ਕਿਲੋਮੀਟਰ ਹੋਊਗਾ, 10-12 ਕਿਲੋਮੀਟਰ।
ਮਹਿਤਾ ਦੇ ਇੱਥੋਂ 10 ਕਿਲੋਮੀਟਰ ਗਾੜੀ ਹੋਣਾ, 12 ਕਿਲੋਮੀਟਰ।
10-12 ਕਿਲੋਮੀਟਰ ਮਹਿਤਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰ ਕੁਲਦੀਪ ਸਿੰਘ, ਅੱਜ ਦੋ ਵਹਿੜਾਂ ਨੇ ਤੇ ਵੈਸੇ ਸੇਲ ਪਰਚੇਜ ਦਾ ਕੰਮ ਹੈ ਕਿ ਜਾਂ ਪਸ਼ੂ ਆਪਣੇ ਨਾਰਮਲੀ ਘਰ ਦੇ ਆ ਜੀ?
ਹਾਂਜੀ। ਨਹੀਂ ਨਹੀਂ, ਪਸ਼ੂ ਅਸੀਂ ਸ਼ੌਂਕ ਨਾਲ ਹੀ ਰੱਖੇ ਹੋਏ ਆ।
ਠੀਕ ਹੈ ਜੀ।
ਤੇ ਇਸ ਕਰਕੇ ਹੁਣ ਅਸੀਂ ਦੋ ਇਹ ਪਸ਼ੂ ਵੇਚਣੇ ਆ, ਉੱਦਾਂ ਅਸੀਂ ਸੇਲ ਦਾ ਨਹੀਂ ਕੰਮ ਕਰਦੇ।
ਠੀਕ ਹੈ, ਠੀਕ ਹੈ।
ਹਾਂਜੀ।
ਵੈਸੇ ਸ਼ੌਂਕੀਆ ਤੌਰ 'ਤੇ ਜਿਹੜੇ ਦੋਸਤੋ ਪਸ਼ੂ ਵੀਰ ਉਹਨਾਂ ਨੇ ਰੱਖੇ ਸੀਗੇ, ਵਹਿੜਾਂ ਤਕਰੀਬਨ 2 ਤੋਂ 3 ਨਗ ਰੱਖੇ ਹੋਏ ਆ, ਵੀ ਸੇਲ ਕਰਨ ਦਾ ਜਿਹੜਾ ਪ੍ਰੋਗਰਾਮ ਆ, ਠੀਕ ਹੈ ਜੀ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਵੀ ਸੇਲ ਕਰਨ ਦਾ ਪ੍ਰੋਗਰਾਮ ਜਿਹੜਾ ਬਣਿਆ ਬਿਲਕੁਲ ਸ਼ੌਂਕੀਆ ਤੌਰ 'ਤੇ ਰੱਖੇ। ਕਿ ਵਹਿੜ ਜਿਹੜੀ ਵੱਡੀ ਪਹਿਲੇ ਨੰਬਰ, ਮੈਂ ਪਹਿਲੇ ਨੰਬਰ 'ਤੇ ਤੁਹਾਨੂੰ ਦਿਖਾ ਦੂੰਗਾ, ਇੱਕ ਵਾਰੀ ਪੂਰੀ ਬੋਡੀ ਬਣਤਰ ਦਿਖਾ ਦੂੰਗਾ। ਫਿਲਹਾਲ ਜਿਹੜੀ ਗੱਲਬਾਤ ਆ ਉਹ ਆਪਾਂ ਰਿਗਾਰਡਿੰਗ ਇਸ ਵਹਿੜ ਦੇ ਕਰਦੇ ਰਵਾਂਗੇ। ਠੀਕ ਆ। ਕੱਦ ਕਾਠ ਹੀ ਵੱਡਾ ਵਹਿੜ ਦਾ, ਬਾਕੀ ਜਿਹੜੀ ਵਹਿੜ ਆ ਦੋਸਤੋ ਚੰਗੀ ਮਿਲਕਿੰਗ 'ਤੇ ਜਿਹੜੀ ਹੁਣ ਚੱਲਣ ਡਈ ਆ। ਠੀਕ ਆ। ਹਵਾਨਾ ਅਡਰ ਦੀ ਕੁਆਲਿਟੀ ਆ, ਤੁਸੀਂ ਜਿਹੜੀ ਵੇਖ ਕੇ ਚੈੱਕ ਕਰ ਸਕਦੇ ਹੋ ਤੇ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਆਪਾਂ ਲੈ ਲਾਂਗੇ ਬਾਈ ਹੋਰਾਂ ਤੋਂ। ਆ ਕਰ ਸਕਦੇ ਹੋ ਚੈੱਕ ਜੀ।
ਠੀਕ ਆ। ਅੱਛਾ ਵੀਰ ਕੁਲਦੀਪ ਸਿੰਘ, ਪਹਿਲੇ ਨੰਬਰ 'ਤੇ ਜਿਹੜੀ ਇਹ ਆਪਾਂ ਵਹਿੜ ਦਿਖਾ ਰਹੇ ਹਾਂ, HF ਦੀ ਜਿਹੜੀ ਵਹਿੜ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ, ਇਹ ਤੀਜੇ ਸੂਏ ਹੈ ਜੀ ਇਹ ਜਿਹੜੀ ਵੈੜ ਆ।
ਹਾਂਜੀ।
ਤੀਸਰੇ ਸੂਏ ਆ, 28 ਕਿੱਲੋ ਦੁੱਧ।
ਹਾਂਜੀ।
ਜੇ ਝੱਗ ਨਾ ਲਾਓਗੇ ਤੇ 30 ਕਿੱਲੋ, ਉਦਾਂ 28 ਕਿੱਲੋ ਨੈਟ ਦੁੱਧ ਹੈ ਇਹ ਗਾਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਕਿ ਜਿਹੜਾ ਬਿਲਕੁਲ ਠੰਡਾ ਕਰਕੇ ਉਠਾਈ ਹੈ।
28 ਕਿੱਲੋ, ਹਾਂਜੀ, ਠੰਡਾ ਕਰਕੇ 28 ਕਿੱਲੋ ਆ, ਵੈਸੇ 30 ਕਿੱਲੋ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜਿਹੜਾ ਬਖਾਲਾ ਕਹਿਣ ਤੋਂ ਮਤਲਬ ਇਹ ਵੀ ਜਿਹੜਾ ਝੱਗ ਵਾਲਾ ਦੁੱਧ ਆ ਉਹ 30 ਲੀਟਰ ਹੈਗਾ, ਠੀਕ ਹੈ ਜੀ, ਬਾਲਟੀ 'ਚ, ਤੇ ਠੰਡਾ ਜਿਹੜਾ ਦੁੱਧ ਆ ਉਹ 28 ਲੀਟਰ ਦੀ ਮਿਲਕ ਦੀ ਕਪੈਸਿਟੀ ਆ ਇਸ ਵੈੜ ਦੀ। ਤੇ ਸਮਾਂ ਕਿੰਨਾ ਹੋ ਗਿਆ ਵੀਰ ਸੂਈ ਨੂੰ ਇਹਨੂੰ?
ਸੂਈ ਨੂੰ ਸਮਾਂ ਇਹ ਇਹਨੂੰ ਹੋ ਗਏ ਜੇ 20 ਕੁ ਦਿਨ ਹੋ ਹੀ ਗਏ।
20 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਬੱਚਾ ਥੱਲੇ ਕੀ ਆ ਗਿਆ ਜੀ?
ਬੱਚਾ ਇਹਦੇ ਮਗਰ ਹੈਗੀ ਆ, ਇਹਦੇ ਮਗਰ ਵੱਛਾ ਆ।
ਹਾਂਜੀ।
ਇਹ ਗਾਂ ਦੇ ਮਗਰ।
ਵੱਛਾ ਜੀ, ਮੇਲ ਕਾਫ ਆ।
ਹਾਂਜੀ। ਹਾਂਜੀ।
ਤੇ ਇਹਨੂੰ ਖੋਲ ਕੇ ਦਿਖਾ ਦਈਏ ਜੀ, ਖੋਲ ਕੇ ਤੋੜ ਕੇ ਦਿਖਾਈਏ।
ਆ ਕੋਪੇ ਆਈ ਖੋਲੀ।
ਠੀਕ ਆ। 20 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਤੇ ਮੇਲ ਕਾਫ ਆ, ਵੱਛਾ ਹੈ ਇਸ ਵਹਿੜ ਦੇ ਥੱਲੇ। ਤੇ ਅਡਰ ਦੀ ਪੂਰੀ ਕੁਆਲਿਟੀ ਆ ਹਵਾਨੇ ਦੀ, ਬਿਲਕੁਲ ਤੋੜ ਕੇ ਆਪਾਂ ਤੁਹਾਨੂੰ ਵਹਿੜ ਦਿਖਾ ਦਿੰਦੇ ਆ। ਜਿਸ ਵੀਰ ਨੂੰ ਖਾਸ ਤੌਰ 'ਤੇ ਪਸੰਦ ਆਊਗੀ, ਆਪਣਾ ਹੱਕ ਸਮਝ ਕੇ ਤੁਸੀਂ ਜਿਹੜੀ ਚਵਾਈ ਆ ਉਹ ਦੋ ਟਾਈਮ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਫਾਰਮ ਦੀ ਵਹਿੜ ਜਿੱਦਾਂ ਦੀ ਆਪਾਂ ਦੇਖਦੇ ਹਾਂ ਨਾਰਮਲੀ, ਉਸ ਟਾਈਪ ਦੀ ਜਿਹੜੀ ਇਹ ਵਹਿੜ ਆ, ਠੀਕ ਆ। ਫੁੱਲ ਹਾਈਟ ਲੈਂਥ ਵੇਲ ਪੱਖੋਂ ਤੁਸੀਂ ਵੇਖੋਗੇ ਪੂਰੀ ਲੰਬਾਈ ਹੈਗੀ ਆ, ਉਚਾਈ ਪੂਰੀ ਆ, ਠੀਕ ਆ ਜੀ। ਤੇ ਤੋਰ ਲਓ ਥੋੜਾ ਲੰਮਾ ਇਹਨੂੰ ਤੋਰ ਦਿਓ ਜੀ। ਹਵਾਨੇ ਦੀ ਅਡਰ ਦੀ ਕੁਆਲਿਟੀ ਹੈ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਥਣ ਵਗੈਰਾ ਜਿਹੜੇ ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੇ ਆ। ਜੇਕਰ ਤੁਸੀਂ ਆ ਜਿਹੜਾ ਇੱਕ ਵਾਰੀ ਦੋਸਤੋ ਬਿਲਕੁਲ ਤੁਹਾਨੂੰ ਆਪਾਂ ਨਜ਼ਦੀਕੀ ਤੋਂ ਆ ਦਿਖਾ ਦਿੰਦੇ ਆ, ਅਡਰ ਦੀ ਕੁਆਲਿਟੀ ਬਿਲਕੁਲ ਧਿਆਨ ਦੇ ਨਾਲ ਜ਼ਰੂਰ ਦੇਖ ਲਿਓ ਵੀਡੀਓ ਨੂੰ, ਆਹ ਦੇਖ ਸਕਦੇ ਹੋ ਜੀ, ਠੀਕ ਆ। ਫੁੱਲ ਵੱਡੀ ਹਾਈਟ ਦੇ ਵਿੱਚ ਆ। ਬਾਕੀ ਜਿਹੜਾ ਸਮੇਂ ਦੇ ਹਿਸਾਬ ਨਾਲ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ, 11:40 45 ਦਾ ਜਿਹੜਾ ਹੁਣ ਸਮਾਂ ਹੋਇਆ, ਠੀਕ ਆ ਜੀ। ਉਸ ਹਿਸਾਬ ਨਾਲ ਜਿਹੜੀ ਹਵਾਨੇ ਦੀ ਅਡਰ ਦੀ ਕੁਆਲਿਟੀ ਆ, ਬਣਾ ਥਣਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਆ ਥਣਾਂ ਦੀ ਦਿੱਖ ਜਿਹੜੀ ਹੈਗੀ ਆ, ਸਾਈਜ਼ ਉਹ ਇਸ ਤਰ੍ਹਾਂ ਦਾ ਹੈਗਾ, ਠੀਕ ਹੈ ਜੀ। ਆਹ ਕਰੋ ਨੋਟ। ਠੀਕ ਹੈ ਭਾਜੀ ਕੁਲਦੀਪ ਸਿੰਘ, ਜਿਹੜੀ ਚਵਾਈ ਆ ਉਹ ਆਪਾਂ ਮਸ਼ੀਨੀ ਕਰਦੇ ਜਾਂ ਨਾਰਮਲ ਹੱਥਾਂ ਨਾਲ ਹੀ?
ਨਹੀਂ, ਹੱਥ ਨਾਲ ਕਰੀਦੀ।
ਦੋ ਪਾਸੇ ਬਹਿ ਕੇ ਚਵਾਈ ਕਰ ਲਈਦੀ ਫਿਰ ਜੀ?
ਹਾਂਜੀ ਹਾਂਜੀ, ਹੱਥ ਨਾਲ ਕਰੀਦੀ ਹੈ ਚੁਆਈ ਜਿਹੜੀ ਹੱਥ ਨਾਲ।
ਅੱਛਾ, ਠੀਕ ਆ ਜੀ। ਮਤਲਬ ਵੀਰ ਜੀ ਜਿੱਦਾਂ ਹੁਣ 28-30 ਲੀਟਰ ਦੁੱਧ ਆ ਤੇ ਚਵਾਈ ਮਤਲਬ ਕਿ ਦੋ ਟਾਈਮ ਹੀ ਕਰਦੇ ਹੋ, ਸੁਬਾਹ ਤੋਂ ਸੁਬਾਹ ਹੀ, ਸੁਬਾਹ ਸ਼ਾਮ ਹੀ?
ਦੋ, ਹਾਂ, ਦੋ ਟਾਈਮ, ਸੁਬਾਹ ਸ਼ਾਮ ਜੀ।
ਠੀਕ ਹੈ ਜੀ। ਸੁਬਾਹ ਸ਼ਾਮ ਜਿਹੜੀ ਦੋਸਤੋ ਚਵਾਈ ਹੁੰਦੀ ਹੈ ਤੇ ਨਾਰਮਲੀ ਜਿਹੜੀ ਆ ਹੱਥੀਂ ਚਵਾਈ ਹੁੰਦੀ ਆ, ਠੀਕ ਆ। ਤੇ ਬਾਕੀ ਜਿਹੜੇ ਵੀਰ ਨੇ ਅੱਗੇ ਫਾਰਮ 'ਤੇ ਵਹਿੜਾਂ ਰੱਖੀਆਂ ਹੈ ਜਾਂ ਉਹ ਵੀਰ ਨੇ ਖਾਸ ਤੌਰ 'ਤੇ ਫਾਰਮ ਵਾਲੇ ਵੀਰ ਨੇ ਕਿਸੇ ਨੇ ਖਰੀਦਣੀ ਆ ਤੇ ਮਸ਼ੀਨੀ ਚਵਾਈ ਵੀ ਤੁਸੀਂ ਕਰ ਸਕਦੇ ਹੋ। ਬਾਕੀ ਥਣ ਜਿਹੜਾ ਪ੍ਰੋਪਰ ਆ ਉਹ ਵੇਖ ਸਕਦੇ ਹੋ ਤੁਸੀਂ, ਬੈਕ ਸਾਈਡ ਵਾਲਾ ਵੀ ਪੂਰੀ ਮੁੱਠੀ ਵਿੱਚ ਆਉਣ ਵਾਲਾ ਤੇ ਅਗਲੇ ਥਣ ਦਾ ਸਾਈਜ਼ ਵੀ ਠੀਕ ਆ, ਠੀਕ ਆ।
ਤੇ ਚੰਗੀ ਮਿਲਕ ਦੀ ਕਪੈਸਿਟੀ ਵਾਲੀ ਵਹਿੜ ਆ। ਅੱਛਾ ਵੀਰ ਜੀ, ਕਿੰਨਾ ਕੁ ਮੁੱਲ ਡਿਮਾਂਡ ਫਿਰ ਕੀ ਹੈ ਇਸ ਵਹਿੜ ਦੀ?
ਡਿਮਾਂਡ ਅਸੀਂ ਇਹਦੀ ਰੱਖੀ ਹੈ ਜੀ 80,000 ਰੁਪਈਆ।
ਠੀਕ ਹੈ ਜੀ।
80,000 ਰੁਪਈਆ ਡਿਮਾਂਡ ਹੈ ਸਾਡੀ।
80,000 ਹੈ।
ਹਾਂਜੀ ਹਾਂਜੀ।
ਕੋਈ ਲੈਸ ਲੂਸ ਫਿਕਸ ਤੇ ਨਹੀਂ ਕੋਈ ਹੋ ਜਾਏਗਾ?
ਨਹੀਂ, ਫਿਕਸ ਕੋਈ ਨਹੀਂ ਹੈ, ਥੋੜ੍ਹਾ ਬਹੁਤਾ ਕਰ ਲਾਂਗੇ, ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਥੋੜ੍ਹਾ ਬਹੁਤਾ ਜਿਹੜਾ ਦੋਸਤੋ ਮਾਣ ਤਾਣਾ ਵਿੱਚੋਂ ਜ਼ਰੂਰ ਹੋ ਜਾਏਗਾ ਵਹਿੜ ਦਾ। ਜ਼ਰੂਰ ਤੁਸੀਂ ਸੰਪਰਕ ਕਰ ਲਿਓ ਬਾਈ ਕੁਲਦੀਪ ਸਿੰਘ ਹੋਰਾਂ ਦੇ ਨੰਬਰ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਿੰਦੇ ਹਾਂ। ਇਸ ਤੋਂ ਬਾਅਦ ਇੱਕ ਅਗਲੀ ਵਹਿੜ ਆ ਜਿਹੜੀ ਦੋਸਤੋ ਸੈਕਿੰਡ ਨੰਬਰ ਤੇ ਆ, ਸਾਹੀਵਾਲ ਦਾ ਪੱਖ ਹੈਗਾ ਇਸ ਵਹਿੜ ਦੇ ਵਿੱਚ, ਇਹ ਵੀ ਆਪਾਂ ਪੁੱਛ ਲੈਂਦੇ ਹਾਂ। ਆਜੋ ਭਾਜੀ ਮਾੜਾ ਜਿਹਾ ਸਾਹਮਣੇ ਜੀ। ਤੇ ਇਹ ਭਾਜੀ ਸੂਆ ਕਿੰਨਵਾਂ ਸੂਈ ਆ?
ਇਹ ਜੀ ਪਹਿਲਣ ਆ।
ਹਾਂਜੀ।
ਇਹ ਇਹਦੇ ਮਗਰ ਇਹ ਜਿਹੜੀ ਹੈਗੀ ਆ, ਇਹ 5 ਦਿਨ ਦੀ ਵੱਛੀ ਆ ਇਹਦੇ ਮਗਰ।
ਅੱਛਾ, 5 ਕੁ ਦਿਨ ਹੋ ਗਿਆ ਸਮਾਂ ਸੂਈ ਨੂੰ।
ਹਾਂਜੀ
ਤੇ ਥੱਲੇ ਬੱਚਾ ਜਿਹੜਾ ਦੋਸਤੋ ਇਹਦੇ ਵੱਛੀ ਆ, ਠੀਕ ਆ। ਤੇ ਮੂੰਹੋਂ ਘੱਟੋ ਘੱਟ ਵੀ ਚੌਕੀ ਦੱਸਿਆ ਸੀ ਨਾ ਜੀ, ਕੋਈ 4 ਕੁ ਦੰਦ ਹੈਗੀ ਆ ਮੂੰਹੋਂ?
ਹਾਂਜੀ।
ਸੋ ਦੋਸਤੋ ਸਾਹੀਵਾਲ ਪੱਖ ਦੇ ਵਿੱਚ ਆ ਤੇ 4 ਦਿਨ ਹੋ ਗਏ, ਅੱਜ ਪੰਜਵਾਂ ਦਿਨ ਤੁਸੀਂ ਮੰਨ ਸਕਦੇ ਹੋ, ਚਾਹੇ ਚੌਥਾ ਪੰਜਵਾਂ, ਇੱਥੇ ਕੁ ਦਿਨ ਚੱਲਣ ਡਈ ਆ। ਥੱਲੇ ਜਿਹੜਾ ਦੋਸਤੋ ਬੱਚੀ ਆ ਉਹ ਫੀਮੇਲ ਕਾਫ ਆ ਤੇ ਮੂੰਹੋਂ 4 ਦੰਦ ਆ, ਚੌਕੀ ਆ ਮੂੰਹੋਂ, ਠੀਕ ਹੈ ਜੀ। ਦੰਦੋਂ ਜੇਕਰ ਆਪਾਂ ਦੇਖੀਏ ਤਾਂ 4 ਦੰਦ ਆ। ਤੇ ਭਾਜੀ ਕੁਲਦੀਪ ਸਿੰਘ, ਕਿੰਨਾ ਕੁ ਦੁੱਧ ਹੁਣ ਕਿੰਨਾ ਕੁ ਆਪਾਂ ਚੋ ਰਹੇ?
ਇਹਦੇ ਥੱਲੇ ਜਿਹੜਾ ਹੈਗਾ ਵਾ ਝੱਗ ਤੋਂ ਬਗੈਰ 16 ਕਿੱਲੋ ਆ।
ਹਾਂਜੀ।
ਉਸ ਤਰ੍ਹਾਂ ਤੁਸੀਂ 17, 17.5 ਲਾ ਲਓ, ਮਤਲਬ 16 ਕਿੱਲੋ ਜਿਹੜਾ ਵਾ ਠੰਡਾ ਦੁੱਧ ਆ।
ਹਾਂਜੀ, ਮਤਲਬ ਕਿ ਹੋ ਸਕਦਾ ਕੋਈ ਭੈਣ ਭਰਾ ਕੋਈ ਅੱਧਾ ਕਿੱਲੋ ਕਿੱਲੋ ਖੰਡ ਵੱਧ ਹੀ ਚੋਵੇ, ਪਰ 16 ਕਿੱਲੋ, ਠੀਕ ਹੈ, 16 ਕਿੱਲੋ ਵੀ ਨੈਟ ਜਿਹੜਾ ਕਿਸੇ ਨੇ ਚਵਾਈ ਵੀ ਕਰ ਲੈਣੀ।
ਹਾਂਜੀ। ਹਾਂ, ਵੱਧ ਹੀ ਚੋਊਗਾ। ਹਾਂ ਜੀ ਜੀ ਜੀ।
ਤੇ ਕਿਸੇ ਤਰ੍ਹਾਂ ਦਾ ਕੋਈ ਜੂੜ ਚ ਪਾਉਣ ਦੀ ਲੋੜ ਪੈਂਦੀ ਰੱਸੀ ਨਿਆਣਾ ਜੀ?
ਨਹੀਂ ਜੀ, ਉੱਦਾਂ ਅਸੀਂ ਜੂੜ ਪਾਉਣੇ, ਉਹਦਾ ਲੋੜ ਨਹੀਂ ਹੈਗੀ। ਅਸੀਂ ਆਪ ਸਾਰੇ ਡੰਗਰਾਂ ਨੂੰ ਅਸੀਂ ਪਾ ਕੇ ਜਿਹੜੇ ਅਸੀਂ ਚੋਂਦੇ ਆ ਕਿ ਉਹ ਡਾਲ ਹੁੰਦਾ।
ਵੈਸੇ ਵਹਿੜਾਂ ਨੂੰ ਨਾਰਮਲੀ ਆਪਾਂ ਪਾ ਹੀ ਲਈਦੀਆਂ ਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਵਹਿੜਾਂ ਨੂੰ ਨਾਰਮਲ ਪਾ ਕੇ ਰੱਖੀਦੇ ਆਪਾਂ ਜੋੜਾ, ਠੀਕ ਆ। ਤੇ ਸੂਆ ਦੋਸਤੋ ਪਹਿਲਾ ਪਲੂਣ ਵੱਛੀ ਜਿਹੜੀ ਇਹ ਸੂਈ ਆ, ਠੀਕ ਆ। ਬੱਚਾ ਥੱਲੇ ਫੀਮੇਲ ਕਾਫ ਆ। ਖੋਲ ਕੇ ਆਪਾਂ ਇੱਕ ਵਾਰੀ ਜਿਹੜਾ ਤੁਹਾਨੂੰ ਇਹ ਵੀ ਵੱਛੀ ਤੋੜ ਕੇ ਦਿਖਾ ਦਿੰਦੇ ਆ। ਹਾਂਜੀ, ਇਹ ਵੀ ਤੋੜ ਦਿਓ ਜੀ, ਤੋੜ ਦਿਓ ਜੀ ਨੂੰ ਖੋਲ ਕੇ। ਆਹ ਕਰੋ ਦੋਸਤੋ ਚੈੱਕ, ਠੀਕ ਆ ਜੀ। ਠੀਕ ਆ, ਹਵਾਨੇ ਦੀ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ। ਬਾਕੀ ਬਾਈ ਨੇ ਕਿਹਾ ਸੀ ਵੀ ਘੱਟੋ ਘੱਟ ਵੀ 16 ਤੋਂ 17 ਹੋਵੇਗਾ ਝੱਗ ਵਾਲਾ, ਪਰ ਅੱਧਾ ਕਿੱਲੋ ਜਿਹੜਾ ਕਿੱਲੋ ਕੰਡ ਜਿਹੜਾ ਦੋਸਤੋ ਘੱਟ ਦੱਸਦਾ ਵੀ ਬਿਲਕੁਲ 16 ਲੀਟਰ ਦੀ ਜਿਹੜੀ ਚੁਆਈ ਆ ਉਹ ਤੁਸੀਂ ਕਰ ਸਕਦੇ ਹੋ, ਠੀਕ ਹੈ, ਇਸ ਵਹਿੜ ਦੇ ਥੱਲਿਓ। ਤੇ ਨਿਆਣਾ ਜਿਹੜਾ ਦੋਸਤੋ ਜੂਟ ਆ ਮੋਸਟਲੀ ਆਪਾਂ ਕਈ ਵਹਿੜਾਂ 'ਤੇ ਨਾਰਮਲੀ ਪਾ ਹੀ ਲਈਦਾ, ਚਾਹੇ ਸੀਲ ਸਲੱਗ ਪਸ਼ੂ ਹੋਣ, ਚਾਹੇ ਵੈਸੇ ਵੀ ਵਹਿੜਾਂ ਦੇ ਵਿੱਚ ਖਾਸ ਤੌਰ 'ਤੇ ਵਰਤੋਂ ਆਪਾਂ ਕਰਦੇ ਹਾਂ, ਠੀਕ ਹੈ ਜੀ। ਬਾਕੀ ਥਣ ਇੱਕ ਵਾਰ ਜਿਹੜੇ ਬੈਕ ਸਾਈਡ ਤੋਂ ਆ ਉਹ ਆ ਦੇਖ ਸਕਦੇ ਹੋ ਤੁਸੀਂ।
ਠੀਕ ਆ। ਵੀ ਵੱਲੋਂ ਦੋ ਵਹਿੜਾਂ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ
ਕਿਸੇ ਦੀ ਕੋਈ ਦੋਵਾਂ ਦੀ ਕਿਸੇ 'ਚ ਵੀ ਕੋਈ ਵੀ ਪ੍ਰੋਬਲਮ ਨਹੀਂ ਕੋਈ ਹੈਗੀ।
ਪੂਰੀ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ, ਧਾਰ ਧੂਰ ਬਿਲਕੁਲ ਮੋਟੀ ਵਧੀਆ ਚੰਗੀ।
ਬਿਲਕੁਲ ਬਿਲਕੁਲ ਓਕੇ ਹੈ ਜੀ, ਸਾਰਾ ਕੁਝ ਓਕੇ ਹੈ। ਜਿੱਦਾਂ ਮਰਜ਼ੀ ਆਣ ਕੇ ਚੋ ਕੇ ਵੇਖ ਲੈਣਾ, ਜਿਸ ਤਰ੍ਹਾਂ ਮਰਜ਼ੀ ਚੈੱਕ ਕਰਨਾ।
ਠੀਕ ਹੈ ਭਾਜੀ।
ਹਾਂਜੀ।
ਇੱਕ ਸੰਪਰਕ ਨੰਬਰ ਆਪਣੇ ਵੀਰ ਜੀ ਜ਼ਰੂਰ ਆਪਣਾ ਸਾਂਝੇ ਕਰ ਦਿਓ ਨਾਲ।
ਇਹ ਸਰ 1029
771029 4113।
4113।
ਇੱਕ ਵਾਰੀ ਫਿਰ ਕਨਫਰਮ ਕਰਾ ਦਈਏ ਜੀ।
70 1 1029 4113।
ਹਾਂਜੀ। ਠੀਕ ਹੈ ਜੀ।
ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ।
ਸੋ ਦੋਸਤੋ, ਓਨਰ ਮਾਲਕ ਬਾਈ ਕੁਲਦੀਪ ਸਿੰਘ ਨੇ। ਇੱਕ ਵਾਰੀ ਫਿਰ ਮੈਂ ਰਿਪੀਟ ਕਰ ਦੇਣਾ, ਪਿੰਡ ਸਠਿਆਲਾ ਹੈਗਾ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।